ਇੰਨੀ ਮਾੜੀ ਹਾਲਾਤ ਪੰਜਾਬ ਦੇ ਫਾਈਨੈਂਸਸ ਦੀ ਬਣ ਗਏ, ਪਰ ਫਿਰ ਵੀ ਕਦੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਸੂਬੇ ਦੇ ਫਾਈਨੈਂਸਸ, ਸੂਬੇ ਦੇ ਵਿੱਤੀ ਹਾਲਾਤ ਤੇ ਕਦੇ ਗੱਲ ਕਰਦੇ ਸੁਣਿਆ? ਜਦੋਂ ਸਟੇਜ ਤੇ ਚੜ੍ਹਦਾ ਹੈ, ਮੇਰੇ 32 ਦੰਦ ਹੈ, ਮੇਰੇ 34 ਦੰਦ ਹੈ, ਮੈਂ ਫਲਾਨੇ ਨੂੰ ਅੰਦਰ ਕਰ ਦੂੰ, ਮੈਂ ਢਿਮਕੇ ਨੂੰ ਅੰਦਰ ਕਰ ਦੂੰ, ਮੈਂ ਇਹਨਾਂ ਦੀਆਂ ਬੱਸਾਂ ਬੰਦ ਕਰ ਦੂੰ। ਜਦੋਂ ਕਿਤੇ ਬਾਹਲੇ ਮਸਲੇ 'ਚ ਘਿਰ ਜਾਂਦਾ, ਉਦੋਂ ਬੁਲਡੋਜ਼ਰ ਲੈ ਕੇ ਕਹਿੰਦਾ ਮੈਂ ਸੁੱਖ ਵਿਲਾਸ ਦੀ ਕੰਧ ਢਾਹ ਦੂੰ। 3 ਸਾਲ ਤਾਂ ਮੈਨੂੰ ਇਹ ਗੱਲਾਂ ਸੁਣਦੇ ਨੂੰ ਹੋ ਗਏ, ਪੰਜਾਬ ਦੇ ਲੋਕਾਂ ਨੂੰ ਇਹ ਗੱਲਾਂ ਸੁਣਦਿਆਂ ਹੋ ਗਏ। ਪਤਾ ਨਹੀਂ ਉਹ ਕੰਧਾਂ ਜਾਂ ਤਾਂ ਉਹ ਸੀਮੈਂਟ ਦੀ ਐਡ ਆਪਾਂ ਵੇਹਨੇ ਹੁੰਨੇ, ਇੱਕ ਸਾਰਾ ਟੱਬਰ ਲੈ ਕੇ ਮਾਰਦਾ ਕੰਧ ਦੇ ਵਿੱਚ, ਉਹ ਤਾਂ ਨਹੀਂ ਢਹਿੰਦੀ, ਜਾਂ ਤਾਂ ਸੀਮੈਂਟ ਹੀ ਚੰਗਾ ਹੈ ਤੇ ਜਾਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਮਿਲਿਆ ਕੁਛ ਨਹੀਂ, ਸਿਰਫ ਇਹ ਲੋਕਾਂ ਦੀਆਂ ਧਿਆਨ ਭਟਕਾਉਣ ਦੀਆਂ ਜਿਹੜੀਆਂ ਤੁਸੀਂ ਕੋਸ਼ਿਸ਼ਾਂ ਗੱਲਾਂ ਕਰ ਰਹੇ ਹੋ, ਇਹ ਬਹੁਤਾ ਚਿਰ ਕਾਮਯਾਬ ਨਹੀਂ ਹੋਣਾ। ਚੁਟਕਲਿਆਂ ਨਾਲ, ਮਸਕਰੀਆਂ ਨਾਲ, ਟਿੱਚਰਾਂ ਨਾਲ ਤੁਸੀਂ ਪੰਜਾਬ ਨੂੰ ਉਹੀ ਸਟੇਜ ਸਮਝ ਲਿਆ ਜਿਹਦੇ ਤੇ ਤੁਸੀਂ ਚੁਟਕਲੇ ਸੁਣਾ ਕੇ ਪੈਸੇ ਕਮਾਉਂਦੇ ਹੁੰਦੇ ਸੀ। ਤੁਸੀਂ ਸੋਚ ਰਹੇ ਹੋ ਇੱਥੇ ਚੁਟਕਲੇ ਸੁਣਾ ਕੇ ਤੁਸੀਂ ਰਾਜ ਕਰ ਲਓਗੇ। ਇੰਨਾ ਧਿਆਨ ਰੱਖ ਲਓ ਕਿ ਇਹ ਸਟੇਟ ਹੈ, ਸਟੇਜ ਨਹੀਂ। ਸਟੇਟ ਤੇ ਸਟੇਜ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਕਦੇ ਕੋਈ ਕੰਮ ਦੀ ਗੱਲ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਸੁਣੀ ਹੈ ਤੁਸੀਂ? ਅੱਜ ਮੈਂ 32 ਦੰਦਾਂ ਵਾਲੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ, ਕਦੇ ਪੰਜਾਬ ਦੇ ਵਿੱਤੀ ਹਾਲਾਤਾਂ ਬਾਰੇ ਲੋਕਾਂ ਨਾਲ ਚਰਚਾ ਕੀਤੀ, ਗੱਲ ਕੀਤੀ? ਕਦੇ ਇਹ ਪੰਜਾਬ ਦੇ ਲੋਕਾਂ ਨੂੰ ਦੱਸਿਆ ਕਿ ਪੰਜਾਬ ਦੇ ਉੱਤੇ ਅੱਜ ਕਰਜ਼ਾ ਕਿੰਨਾ ਚੜ੍ਹ ਗਿਆ? ਕਦੇ ਇਹ ਦੱਸਿਆ ਪੰਜਾਬ ਦੇ ਲੋਕਾਂ ਨੂੰ ਕਿ that to GSDP ratio Punjab ਦਾ ਕਿੰਨਾ ਹੋ ਗਿਆ? ਫਿਸਕਲ ਡੈਫਿਸਿਟ, ਰੈਵਨਿਊ ਡੈਫਿਸਿਟ ਇਹ ਕਿਵੇਂ ਵੱਧਦਾ ਜਾ ਰਿਹਾ, ਕਦੇ ਪੰਜਾਬ ਦੇ ਲੋਕਾਂ ਨਾਲ ਚਰਚਾ ਕੀਤੀ? ਮੁਲਾਜ਼ਮਾਂ ਨੂੰ ਤਨਖਾਹਾਂ ਸਮੇਂ ਸਿਰ ਨਹੀਂ ਮਿਲ ਰਹੀਆਂ, ਕਦੇ ਇਹਦੇ ਬਾਰੇ ਕੋਈ ਗੱਲ ਕੀਤੀ? 2.5 ਸਾਲਾਂ ਦੇ ਵਿੱਚ ਇਨਫਰਾਸਟ੍ਰਕਚਰ ਪ੍ਰੋਜੈਕਟ ਇੱਕ ਵੀ ਪੰਜਾਬ ਦੇ ਵਿੱਚ ਨਵਾਂ ਨਹੀਂ ਸ਼ੁਰੂ ਹੋਇਆ। ਪੁਰਾਣੇ ਪ੍ਰੋਜੈਕਟ ਜਿਹੜੇ ਹੈ ਉਹ ਖਰਾਬ ਹੁੰਦੇ ਜਾ ਰਹੇ ਹੈ। ਇਹਦਾ ਕਾਰਨ ਕੀ ਹੈ? ਕਦੇ ਪੰਜਾਬ ਦੇ ਲੋਕਾਂ ਨਾਲ ਗੱਲ ਕੀਤੀ ਹੈ ਇਸ ਬਾਰੇ? ਅੱਜ ਬਿਜਲੀ ਦੇ ਲੰਮੇ ਲੰਮੇ ਕੱਟ ਲੱਗ ਰਹੇ ਹੈ, ਕਦੇ ਇਹਨਾਂ ਗੱਲਾਂ ਬਾਰੇ ਪੰਜਾਬ ਦੇ ਲੋਕਾਂ ਨਾਲ ਗੱਲ ਕੀਤੀ? ਨਹੀਂ। ਪਰ ਅੱਜ ਮੈਂ ਜਿਵੇਂ ਸ਼ੁਰੂ ਚ ਆਖਿਆ, ਮੈਂ ਪੰਜਾਬ ਦੀ ਫਾਈਨੈਂਸ਼ੀਅਲ ਰਿਐਲਿਟੀ, ਵਿੱਤੀ ਹਾਲਾਤ ਅਸਲੀਅਤ ਵਿੱਚ ਕੀ ਹੋ ਗਏ ਹੈ, ਅੱਜ ਮੈਂ ਉਹਦੇ ਅੰਕੜੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ।
ਤੁਸੀਂ ਦੇਖੋਗੇ ਕਿ 2.5 ਸਾਲਾਂ 'ਚ ਇਸ ਸਰਕਾਰ ਨੇ ਤੇ ਪਿਛਲੇ 5 ਸਾਲਾਂ 'ਚ ਮੈਂ ਕਾਂਗਰਸ ਸਰਕਾਰ ਨੇ ਵੀ ਮੈਂ ਕਹੂੰਗਾ, ਪੰਜਾਬ ਨੂੰ ਫਾਈਨੈਂਸ਼ੀਅਲ ਬੈਂਕਰਪਸੀ ਤੇ ਲਿਆ ਕੇ ਖੜੇ ਕਰ ਦਿੱਤਾ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਕੈਮਰਿਆਂ ਰਾਹੀਂ, ਤੁਹਾਡੀ ਕਲਮ ਰਾਹੀਂ ਇਹ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਅੱਜ ਜਿਹੜੀ ਡਿਸਕਸ਼ਨ ਹੈ, ਡਿਬੇਟ ਹੈ, ਚਰਚਾ ਹੈ, ਉਹ ਪੰਜਾਬ ਦੇ ਫਾਈਨੈਂਸ਼ੀਅਲ ਹਾਲਾਤਾਂ ਤੇ ਲਿਆਉਣੀ ਪਊਗੀ। ਇਹ ਮਸਕਰੀਆਂ ਵਾਲਿਆਂ ਨੂੰ ਬੰਦ ਕਰਾਉਣਾ ਪਊਗਾ, ਇਹਨਾਂ ਨੂੰ ਚੁੱਪ ਕਰਾਉਣਾ ਪਊਗਾ ਤੇ ਹਰ ਪਿੰਡ 'ਚ, ਹਰ ਸੱਥ 'ਚ, ਹਰ ਗਲੀ 'ਚ, ਹਰ ਮੁਹੱਲੇ 'ਚ, ਹਰ ਸ਼ਹਿਰ 'ਚ ਪੰਜਾਬ ਦੇ ਫਾਈਨੈਂਸ਼ੀਅਲ ਹਾਲਾਤਾਂ ਬਾਰੇ ਡਿਸਕਸ਼ਨ ਹੋਵੇ, ਚਰਚਾ ਹੋਵੇ, ਸਰਕਾਰ ਤੇ ਬੋਝ ਪਵੇ ਕਿ ਲੋਕ ਅਵੇਅਰ ਹੋ ਰਹੇ ਆ, ਲੋਕਾਂ ਨੂੰ ਪਤਾ ਲੱਗ ਰਹੀ ਹੈ ਅਸਲੀਅਤ, ਫਿਰ ਇਹ ਹਾਲਾਤ ਸਹੀ ਹੋਣਗੇ। ਕਿਸੇ ਵੀ ਸੂਬੇ ਦੇ ਜੇ ਫਾਈਨੈਂਸ਼ੀਅਲ ਹਾਲਾਤ ਬਾਰੇ ਜਾਣਨਾ ਹੋਵੇ, ਇੱਕ ਸਭ ਤੋਂ ਵੱਡਾ ਪੈਰਾਮੀਟਰ ਜਿਹੜਾ, ਮਾਪਦੰਡ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਸਟੇਟ ਦਾ ਜਾਂ ਉਸ ਮੁਲਕ ਦਾ that to GSDP ratio ਹੁੰਦਾ। That to GSDP ratio ਅਸਲੀਅਤ ਵਿੱਚ ਜੇ ਮੈਂ ਲੇਮੈਨ ਲੈਂਗੁਏਜ, ਇੱਕ ਸਧਾਰਨ ਭਾਸ਼ਾ 'ਚ ਜੇ ਸਮਝਾਉਣਾ ਹੋਵੇ ਤਾਂ that to GSDP ratio ਹੁੰਦਾ ਕੀ ਹੈ? That to GSDP ratio ਹੈ ਜਿੰਨੀ ਤੁਹਾਡੀ ਆਮਦਨ ਹੈ, ਉਹਦੇ ਕਿੰਨੀ ਫੀਸਦੀ ਤੁਹਾਡੇ ਤੇ ਕਰਜ਼ਾ ਹੈ। ਜੇ 100 ਰੁਪਈਆ ਮੇਰੀ ਆਮਦਨ ਹੈ ਤੇ 50 ਰੁਪਈਏ ਮੇਰੇ ਤੇ ਕਰਜ਼ਾ ਹੈ, ਮੇਰੇ ਕਰਜ਼ ਦੀ ਅਦਾਇਗੀ 'ਚ ਜਾਂਦੇ ਹੈ, ਤੇ ਫਿਰ ਮੇਰਾ that to GSDP ratio 50% ਹੈ। 50 ਰੁਪਈਏ ਮੇਰਾ ਕਰਜ਼ ਹੋ ਗਿਆ, 50 ਰੁਪਈਆਂ 'ਚ ਮੈਂ ਆਪਦੀ ਤਨਖਾਹ ਵੀ ਦੇਣੀ ਹੈ, ਆਪਦੀ ਪੈਨਸ਼ਨਾਂ ਵੀ ਦੇਣੀਆਂ, ਆਪਦੇ ਕਮਿਟਡ ਐਕਸਪੈਂਡੀਚਰ ਵੀ ਮੀਟ ਕਰਨੇ ਆ, ਤੇ ਜੇ ਕੋਈ ਰੁਪਈਆ 2 ਰੁਪਈਏ ਬਚ ਜਾਣ ਤਾਂ ਉਹ ਲੋਕਾਂ ਤੇ ਵੀ ਲਾਉਣੇ। ਜੇ ਮੇਰੀ ਆਮਦਨ 100 ਰੁਪਈਏ ਹੈ ਤੇ ਮੇਰੀ ਡੈਟ ਜਿਹੜਾ ਉਹ 20 ਰੁਪਈਏ, ਫਿਰ that to GSDP ratio 20% ਹੋ ਜਾਂਦਾ। ਫਿਰ ਮੇਰੇ ਕੋਲੇ 80 ਰੁਪਈਏ ਬਚ ਜਾਂਦੇ। ਸੋ ਮੇਰਾ ਕਹਿਣ ਤੋਂ ਭਾਵ ਜਿੰਨਾ that to GSDP ratio ਘੱਟ ਹੋਊਗਾ, ਓਨਾ ਉਸ ਸੂਬੇ ਦੇ ਵਿੱਤੀ ਹਾਲਾਤ ਚੰਗੇ ਹੋਣਗੇ, ਉਸ ਮੁਲਕ ਦੇ ਵਿੱਤੀ ਹਾਲਾਤ ਚੰਗੇ ਹੋਣਗੇ। ਅੱਜ ਪੰਜਾਬ ਦਾ that to GSDP ratio, Forbes ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਫਾਈਨੈਂਸ਼ੀਅਲ ਜਰਨਲ ਹੈ, ਫਾਈਨੈਂਸ਼ੀਅਲ ਰਿਪੋਰਟਿੰਗ ਕਰਦੀ ਹੈ, ਪਹਿਲਾਂ ਤਾਂ ਉਹ ਵੇਖੋ, ਉਹ ਦੱਸਦੇ ਆ that to GSDP the importance ਕੀ ਹੈ। The debt to GSDP ratio is a fundamental economic metric in assessing ability to manage debt burden and overall economic well-being. ਕਿਸੇ ਸਟੇਟ ਦੀ ਇਕਨੋਮਿਕ ਵੈਲ-ਬੀਇੰਗ ਜੇ ਵਿੱਤੀ ਹਾਲਾਤ ਦੇਖਣੇ ਹੋਣ ਕਿੰਨੇ ਚੰਗੇ ਮਾੜੇ ਹੈ, ਤਾਂ that to GSDP ratio ਦੇਖ ਲਓ ਉਹਦਾ। ਅੱਜ ਪੰਜਾਬ ਦਾ that to GSDP ratio 46.81%, 46.81% Punjab ਦਾ that to GSDP ratio ਹੈ। ਜੇ ਸਾਡੇ ਆਮਦਨ 100 ਰੁਪਈਆ ਤਾਂ ਤਕਰੀਬਨ 47 ਰੁਪਈਏ ਸਾਡੇ ਤੇ ਕਰਜ਼ਾ ਹੈ। ਸਾਡੇ ਤੇ ਉੱਪਰ ਸਿਰਫ ਅਰੁਣਾਚਲ ਪ੍ਰਦੇਸ਼ ਹੈ, ਉਹ ਵੀ because ਉਹ ਸਟੇਟਾਂ ਛੋਟੀਆਂ ਬਹੁਤ ਹੈ, ਉਹਨਾਂ ਦਾ GSDP ਇੰਨਾ ਘੱਟ ਹੈ। ਸਾਰਾ GSDP Arunachal ਦਾ 37,000 ਕਰੋੜ ਰੁਪਈਆ ਹੈ। ਸੋ ਸੁਭਾਵਕ ਆ ਉਹਨਾਂ ਦਾ that to GSDP up ਹੋਣਾ। ਸਾਡਾ 7 ਲੱਖ ਦੇ ਨੇੜੇ GSDP ਹੈ ਕਿ ਸਾਡੀ ਕੁੱਲ ਕਮਾਈ ਹੈ, ਉਹਦਾ 46.81% ਪੰਜਾਬ ਤੇ ਕਰਜ਼ਾ ਹੈ ਉਸ ਦਾ। ਇਹ ਦੂਜੇ ਨੰਬਰ ਤੇ ਹੈ ਪੰਜਾਬ ਇਸ ਵੇਲੇ ਹਿੰਦੁਸਤਾਨ ਦੇ ਵਿੱਚ। ਤੇ ਇਸ ਸਰਕਾਰ ਦੀ ਤੇ ਪਿਛਲੀ ਸਰਕਾਰ ਦੀਆਂ ਇਹ ਨਾਕਾਮੀਆਂ ਦਾ ਨਤੀਜਾ ਹੈ। ਮੈਂ ਤੁਹਾਨੂੰ ਡੈਟ ਤੇ GSDP ਦਾ ਜਿਹੜਾ ਹਰ ਸਰਕਾਰ ਦੀ ਕੀ ਪਰਫਾਰਮੈਂਸ ਸੀ ਉਸ ਪੈਰਾਮੀਟਰ ਤੇ, ਉਸ ਮਾਪਦੰਡ ਤੇ, ਮੈਂ ਬਰੀਫ ਦੇ ਵਿੱਚ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ, ਕਿਉਂਕਿ ਕੂੜ ਪ੍ਰਚਾਰ ਬੜਾ ਹੋਇਆ ਕਿ ਜੀ ਇਹ ਤਾਂ ਕਰਜ਼ਾ ਦੇ ਪੰਡ ਭਾਰੀ ਕਰਤੀ ਇਹਨਾਂ ਨੇ, ਪੰਜਾਬ ਤੋਂ ਬੋਝ ਚੱਕਿਆ ਨਹੀਂ ਜਾ ਰਿਹਾ ਜੀ, ਇਹ ਤਾਂ ਜੀ ਹਰ ਬੰਦੇ ਦੇ ਸਿਰ ਤੇ ਕਰਜ਼ੇ ਦੀ ਪੰਡ ਭਾਰੀ ਹੋ ਗਈ ਹੈ। ਕਿਉਂਕਿ ਸਟੇਜ ਦੇ ਕਲਾਕਾਰ ਸੀ, ਇਹਨਾਂ ਨੂੰ ਲੋਕਾਂ ਨਾਲ ਗੱਲਾਂ ਕਰਨੀਆਂ ਆਉਂਦੀਆਂ ਸੀ, ਲੋਕਾਂ ਨੂੰ ਭਰਮਾਉਣਾ, ਲੋਕਾਂ ਨੂੰ ਗੁੰਮਰਾਹ ਕਰਨਾ ਆਉਂਦਾ ਸੀ। ਤੇ ਅਕਾਲੀ ਦਲ ਦੀ ਸਰਕਾਰ ਤੇ ਇਹਨਾਂ ਨੇ ਹਮੇਸ਼ਾ ਇਹ ਰੱਖਿਆ ਅਟੈਕ ਕਿ ਜੀ ਇਹਨਾਂ ਨੇ ਕਰਜ਼ੇ ਦੀ ਪੰਡ ਭਾਰੀ ਕਰਤੀ। ਅੱਜ ਮੈਂ ਤੁਹਾਨੂੰ ਫਿਗਰਸ ਦੇ ਨਾਲ ਉਹਦੀ ਅਸਲੀਅਤ ਦੱਸਣੀ ਚਾਹੁੰਦਾ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਆਈ 2007 ਦੇ ਵਿੱਚ, ਆ ਸਾਰੇ ਅਫੀਸ਼ੀਅਲ ਫਿਗਰਸ ਹੈ ਗਵਰਨਮੈਂਟ ਆਫ ਇੰਡੀਆ ਦੇ, ਉਦੋਂ ਕਰਜ਼ਾ ਜਿਹੜਾ that to GSDP ratio ਸੀ 40.15, 40.15% ਪੰਜਾਬ ਤੇ that to GSDP ratio ਸੀ 2007 ਚ। 2017 ਚ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰ ਛੱਡੀ, ਸਰਕਾਰ ਤੋਂ ਲੋਕਾਂ ਨੇ ਵੋਟਾਂ ਪਾ ਕੇ ਕਾਂਗਰਸ ਦੀ ਸਰਕਾਰ ਬਣਾਈ। ਉਹ 40% ਤੋਂ ਘਟਾਉਂਦੇ 39 ਹੋਇਆ, 36 ਹੋਇਆ, 34 ਹੋਇਆ। 2017 ਦੇ ਵਿੱਚ 33.03% ਪੰਜਾਬ ਦਾ GSDP Hindustan ਦੇ ਵਿੱਚ best improving state on financial parameters Punjab ਨੂੰ ਉਸ ਵੇਲੇ ਮੰਨਿਆ ਗਿਆ। 10 ਸਾਲਾਂ ਦੇ ਵਿੱਚ ਤਕਰੀਬਨ 7% ਤੋਂ ਜ਼ਿਆਦਾ, 8% ਦੇ ਨੇੜੇ ਪੰਜਾਬ ਦੇ ਜਿਹੜੇ ਹੈ that to GSDP ratio ਘਟਿਆ। 17 ਦੇ ਵਿੱਚ ਕਾਂਗਰਸ ਦੀ ਸਰਕਾਰ ਆਈ, ਫਿਰ 33 ਤੋਂ 40, 42, 41 ਹੁੰਦੇ ਹੋਏ ਜਦੋਂ ਨੂੰ ਸਰਕਾਰ 2022 ਚ ਕਾਂਗਰਸ ਨੇ ਛੱਡੀ, 45.05%, 45.05%, 33 ਤੋਂ ਲੈ ਕੇ ਫਿਰ 45 ਤੇ ਲੈ ਗਏ।
ਤੇ ਇਹਨਾਂ ਨੇ 2.5 ਸਾਲਾਂ 'ਚ 45 ਤੋਂ 47 ਤੋਂ ਉੱਪਰ ਲੈ ਗਏ। 46.81% ਪਿਛਲੇ ਸਾਲ ਤੱਕ ਸੀ, ਹੁਣ ਤਾਂ 47 ਵੀ ਟੱਪ ਗਿਆ। ਤੇ ਇਹ ਮੈਂ ਤੁਹਾਨੂੰ ਇਹ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਆਉਣ ਵਾਲੇ ਸਾਲ ਦੇ ਵਿੱਚ ਵਿੱਚ 50% ਤੋਂ ਉੱਪਰ ਟੱਪ ਜੂਗਾ, ਜੋ ਹਾਲਾਤ ਹੁਣ ਪੰਜਾਬ ਦੇ ਇਹਨਾਂ ਨੇ ਬਣਾ ਰੱਖੇ। 33% ਤੋਂ 50% ਤੁਸੀਂ ਵੇਖੋ ਪੰਜਾਬ ਦਾ that to GSDP ratio, ਇਹਨਾਂ ਦੋਨਾਂ ਸਰਕਾਰਾਂ ਨੇ ਰਲ ਕੇ ਪੰਜਾਬ ਦਾ that to GSDP ratio ਵਧਾਇਆ। ਕਰਜ਼ੇ ਦੀ ਵੀ ਮੈਂ ਜੇ ਤੁਹਾਡੇ ਕੋਲੇ ਗੱਲ ਕਰ ਲਾਂ, ਅਕਾਲੀ ਦਲ ਦੀ ਸਰਕਾਰ ਦੇ 10 ਸਾਲ ਦੌਰਾਨ ਜਿਹੜਾ ਕਰਜ਼ਾ ਲਿੱਤਾ ਗਿਆ 84,000 ਕਰੋੜ ਰੁਪਈਆ, 8400 ਕਰੋੜ ਪਰ ਈਅਰ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਐਵਰੇਜ ਕਰਜ਼ਾ ਚੜਿਆ। ਤੇ ਉਸ 8400 ਕਰੋੜ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਲਾਮਿਸਾਲ ਡਿਵੈਲਪਮੈਂਟ ਹੋਈ, ਅਨਪ੍ਰੈਸੀਡੈਂਟਡ ਡਿਵੈਲਪਮੈਂਟ। ਸੜਕਾਂ ਵੀ ਬਣੀਆਂ, ਸਕੂਲ ਵੀ ਬਣੇ, ਹਸਪਤਾਲ ਵੀ ਬਣੇ, ਏਅਰਪੋਰਟ ਵੀ ਬਣੇ, ਪਾਵਰ ਪਲਾਂਟ ਵੀ ਬਣੇ, ਗ੍ਰਿਡ ਵੀ ਨਵੇਂ ਬਣੇ, ਖਾਲ ਵੀ ਬਣੇ, ਕੱਸੀਆਂ ਵੀ ਬਣੀਆਂ, ਪਿੰਡਾਂ ਦੇ ਵਿੱਚ ਮੰਡੀਆਂ ਵੀ ਬਣੀਆਂ, ਰੂਰਲ ਲਿੰਕ ਰੋਡ ਵੀ ਬਣੀਆਂ, ਹਰ ਤਰ੍ਹਾਂ ਦੀ ਡਿਵੈਲਪਮੈਂਟ, ਗਰੀਬਾਂ ਦੀਆਂ ਧਰਮਸ਼ਾਲਾਵਾਂ ਵੀ ਬਣੀਆਂ, ਹਰ ਤਰ੍ਹਾਂ ਦੀ ਡਿਵੈਲਪਮੈਂਟ ਹੋਈ। ਪਰ 10 ਸਾਲਾਂ ਦੇ ਵਿੱਚ 84,000 ਕਰੋੜ ਰੁਪਈਆ ਕੱਲਾ ਕਰਜ਼ਾ ਚੜਿਆ, 8400 ਪਰ ਈਅਰ। ਉਸ ਤੋਂ ਬਾਅਦ ਆਈ ਕਾਂਗਰਸ ਦੀ ਸਰਕਾਰ। ਉਹਨਾਂ ਨੇ 5 ਸਾਲਾਂ 'ਚ 91,117 ਕਰੋੜ ਰੁਪਈਆ ਕਰਜ਼ਾ ਚੜਾਇਆ, 18,235 ਕਰੋੜ ਰੁਪਈਆ ਪਰ ਈਅਰ ਸਾਲ ਦਾ। ਅਕਾਲੀ ਦਲ ਦੀ ਸਰਕਾਰ ਤੋਂ ਦੁੱਗਣੇ ਤੋਂ ਵੀ ਵੱਧ। ਤੇ ਡਿਵੈਲਪਮੈਂਟ ਦੇ ਨਾਂ ਤੇ ਤਾਂ ਆਪਾਂ ਵੇਖਿਆ ਹੀ ਹੈ ਕੀ ਸੀ ਉੱਥੇ। ਪੈਚ ਵਰਕ ਵਾਲੇ ਤਾਂ ਫਿਰ ਮੁੜ ਕੇ ਮੁੱਖ ਮੰਤਰੀ ਬਣੇ ਤੇ ਡਿਵੈਲਪਮੈਂਟ ਤਾਂ ਉੱਥੇ ਹੋਣੀ ਕੀ ਸੀ। ਕਾਂਗਰਸ ਦੀ ਸਰਕਾਰ ਗਈ ਹੈ, 2.5 ਸਾਲਾਂ 'ਚ ਤਕਰੀਬਨ 1 ਲੱਖ ਕਰੋੜ ਰੁਪਈਆ ਇਸ ਸਰਕਾਰ ਨੇ, 2,73,000 ਤੇ ਕਾਂਗਰਸ ਨੇ ਛੱਡਿਆ ਸੀ, 2,73,000 ਕਰੋੜ ਤੇ 3,75,000 ਕਰੋੜ ਦੇ ਨੇੜੇ ਇਸ ਵੇਲੇ ਕਰਜ਼ਾ ਪੰਜਾਬ ਤੇ ਹੋ ਗਿਆ। 2.5 ਸਾਲਾਂ 'ਚ ਆਲਮੋਸਟ 1 ਲੱਖ ਕਰੋੜ ਰੁਪਈਆ, 40,000 ਰੁਪਈਆ ਕਰੋੜ, 40,000 ਕਰੋੜ ਰੁਪਈਆ ਆਲਮੋਸਟ ਪਰ ਈਅਰ ਇਹ ਸਰਕਾਰ ਪੰਜਾਬ ਤੇ ਕਰਜ਼ਾ ਚੜਾ ਰਹੀ ਹੈ। ਆ ਹਾਲਾਤ ਮੈਂ ਸਾਰਾ ਤੁਹਾਡੇ ਸਾਹਮਣੇ ਰੱਖਦਾ। 40,000 ਕਰੋੜ ਰੁਪਈਆ ਸਾਲ ਦਾ ਕਰਜ਼ਾ ਚੜ ਰਿਹਾ ਤੇ ਹਜੇ ਸੈਟੀਸਫਾਈਡ ਨਹੀਂ ਆ, 10,000 ਕਰੋੜ ਦੀ ਹੋਰ ਪਰਮਿਸ਼ਨ ਸਰਕਾਰ ਤੋਂ ਮੰਗੀ ਹੈ ਇਹਨਾਂ ਨੇ। ਕੇਂਦਰ ਸਰਕਾਰ ਨੂੰ ਲਿਖਿਆ ਕਿ ਇਸ ਸਾਲ ਅਸੀਂ 30,000 ਕਰੋੜ ਲੈਣਾ ਸੀ, 13-14,000 ਕਰੋੜ ਰੁਪਈਆ ਲੈ ਚੁੱਕੇ ਆ, 30,000 ਕਰੋੜ ਨਾਲ ਸਾਡਾ ਸਰਨਾ ਨਹੀਂ, 10,000 ਕਰੋੜ ਦੀ ਹੋਰ ਪਰਮਿਸ਼ਨ ਦਿੱਤੀ ਜਾਵੇ। ਤੇ ਉਹ 10,000 ਕਰੋੜ ਰੁਪਈਆ ਇਸ ਵਾਸਤੇ ਨਹੀਂ ਮੰਗ ਰਹੇ ਕਿ ਨਵੇਂ ਹਸਪਤਾਲ ਬਣਾਈਏ, ਨਵੇਂ ਸਕੂਲ ਬਣਾਈਏ, ਕੋਈ ਨਵੀਆਂ ਸੜਕਾਂ ਬਣਾਈਏ, ਪਿੰਡਾਂ ਦੇ ਵਿੱਚ ਕੋਈ ਕੰਮ ਕਰੀਏ, ਨਹੀਂ। To meet its expenses, the cash strapped Punjab government has sought an additional borrowing limit of 10,000 crores from the government of India. To meet its expenses, ਕੇਵਲ ਆਪਦੇ ਜਿਹੜੇ ਖਰਚੇ ਹੈ ਉਹ ਪੂਰੇ ਕਰਨ ਵਾਸਤੇ। ਤੇ ਖਰਚੇ ਕਿਹੜੇ ਆ, ਉਹਦੇ ਤੇ ਮੈਂ ਅੱਗੇ ਆਉਣਾ। ਸੋ ਇਹ ਕਰਜ਼ੇ ਦੇ ਹਾਲਾਤ ਸੀਗੇ ਜੀ ਜੋ ਇਹਨਾਂ ਨੇ ਚੜਾਏ। ਮੈਂ ਆਉਣਾ ਜੀ, ਇੱਕ ਉਹਦੇ ਤੇ ਵੀ ਆਉਣਾ, ਸਾਰਾ ਕੁਝ ਆਉਣਾ ਜੀ। ਆ ਦੇਖੋ, 700 ਕਰੋੜ ਰੁਪਈਆ ਹੋਰ ਲੈ ਲਿਆ, ਜਿਹੜਾ ਇਹ ਕਹਿੰਦੇ ਅਸੀਂ 11 ਸਾਲਾਂ 'ਚ ਭਰਾਂਗੇ। ਪਤਾ ਹੈ 2 ਸਾਲਾਂ ਬਾਅਦ ਸਾਧੂ ਚੱਲਦੇ ਭਰੇ ਤੇ ਨਗਰੀ ਵਸਦੀ ਭਲੀ, ਉਹ ਕਹਿ ਕੇ ਤੁਰ ਜਾਣਾ ਇਹਨਾਂ ਨੇ ਤਾਂ, ਤੇ ਭਰਨਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੈਣਾ ਨਾ ਜੀ। ਸੋ 10,000 ਕਰੋੜ ਰੁਪਈਆ ਉਹ ਹੋ ਗਿਆ ਜੀ, ਹੋਰ ਮੰਗ ਰਿਹਾ ਜਿਹੜਾ। ਤੇ ਇਸ ਹਿਸਾਬ ਨਾਲ ਤਾਂ 4 ਲੱਖ ਕਰੋੜ ਰੁਪਈਆ ਇਸ ਸਾਲ ਦੇ ਐਂਡ ਤੱਕ ਇਹ ਕਰਜ਼ਾ ਟੱਪ ਜਾਣਾ। ਹੁਣ ਤੁਸੀਂ ਆ ਵੇਖੋ ਜਿਹੜਾ ਕਰਜ਼ਾ ਇਸ ਸਰਕਾਰ ਨੇ ਲਿੱਤਾ ਆ, ਮੇਰੇ ਕੋਲੇ ਗਵਰਨਮੈਂਟ ਆਫ ਇੰਡੀਆ ਦੇ ਫਿਗਰਸ ਹੈ। 35,159 ਕਰੋੜ ਰੁਪਈਆ ਲਿੱਤਾ ਜੀ ਇਹਨਾਂ ਨੇ ਪਹਿਲੇ ਸਾਲ 'ਚ, 34,000, ਆਲਮੋਸਟ 35,000 ਕਰੋੜ ਫੇਰ ਲਿੱਤਾ ਅਗਲੇ ਸਾਲ 'ਚ, 70,000 ਕਰੋੜ 2 ਸਾਲਾਂ 'ਚ, ਤੇ 20,000 ਕਰੋੜ ਦੇ ਨੇੜੇ ਹੁਣ ਲੈ ਲਿਆ, ਤੇ ਹਜੇ 20,000 ਦੀ ਲਿਮਿਟ ਪੈਂਡਿੰਗ ਹੈ ਤੇ 10,000 ਕਰੋੜ ਹੋਰ ਮੰਗ ਰਹੇ ਆ। ਤੇ ਤੁਸੀਂ ਹਿਸਾਬ ਲਾ ਲਓ ਕਿੱਥੋਂ ਤੱਕ ਜਾਣਾ ਹੈ ਜਿਹੜਾ ਬੋਝ ਇਹਨਾਂ ਨੇ ਲੋਕਾਂ ਤੇ ਪਾਇਆ। ਹੁਣ ਤੁਸੀਂ ਵੇਖੋ, ਬੋਰੋਇੰਗ ਵੱਧਦੀ ਜਾ ਰਹੀ ਹੈ, ਨਵੇਂ ਟੈਕਸ ਪੰਜਾਬ ਦੇ ਹਰ ਵਰਗ ਤੇ ਇਹਨਾਂ ਨੇ ਲਾਤੇ, ਨਵਾਂ ਟੈਕਸ ਹਰ ਵਰਗ ਤੇ ਲਾਇਆ ਇਹਨਾਂ ਨੇ। ਆਹ ਵੇਖੋ, ਮੈਂ ਕੁਝ ਲਿਸਟ ਕੱਢੀ ਹੈ, ਬਾਕੀ ਤੁਸੀਂ ਆਪ ਵੀ ਕੱਢ ਸਕਦੇ ਹੋ। ਪਿੱਛੇ ਜਿਹਾ ਥੋੜੇ ਦਿਨ ਪਹਿਲਾਂ ਸਤੰਬਰ ਦੇ ਮਹੀਨੇ 'ਚ ਹੀ ਵੈਟ ਵਧਾਇਆ ਗਿਆ ਪੈਟਰੋਲ ਤੇ ਡੀਜ਼ਲ ਤੇ। ਇਹ ਤੀਜਾ ਵਾਧਾ ਸੀ ਜੀ 2.5 ਸਾਲਾਂ 'ਚ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ 'ਚ। ਇਹ ਸਰਕਾਰ ਵੱਲੋਂ 2.5 ਸਾਲਾਂ 'ਚ ਤੀਜਾ ਵਾਧਾ ਸੀ। ਤੇ ਜਦੋਂ ਇਹ ਆਪੋਜੀਸ਼ਨ 'ਚ ਸੀ, ਉਦੋਂ ਚੀਕਾਂ ਮਾਰਦੇ ਹੁੰਦੇ ਸੀ ਕਿ ਘਟਾਉਂਦੇ ਨਹੀਂ। ਕਹਿਣੀ ਤੇ ਕਥਨੀ ਦਾ ਫਰਕ ਵੇਖੋ। ਇਸ ਵਾਧੇ ਨਾਲ ਲੋਕਾਂ ਤੇ ਪੈਟਰੋਲ ਤੇ ਡੀਜ਼ਲ ਦੇ ਵਾਧੇ ਨਾਲ 600 ਕਰੋੜ ਰੁਪਏ ਦਾ ਬੋਝ ਪਏਗਾ। ਜਿਹੜੀ ਪਾਵਰ ਸਬਸਿਡੀ ਵਿਡਰਾਅ ਕੀਤੀ 3 ਰੁਪਏ, 1800 ਕਰੋੜ ਰੁਪਈਆ ਉਹਦੇ ਨਾਲ ਲੋਕਾਂ ਤੇ ਬੋਝ ਪੈਣਾ। ਜਿਹੜਾ ਬੱਸਾਂ ਦਾ ਕਿਰਾਇਆ ਵਧਾਇਆ ਇਹਨਾਂ ਨੇ ਆ ਚੰਦ ਦਿਨ ਪਹਿਲਾਂ 150 ਕਰੋੜ ਰੁਪਈਆ, ਉਹ ਲੋਕਾਂ ਤੇ ਬੋਝ ਪਾਤਾ।
ਮੋਟਰ ਵਹੀਕਲ ਟੈਕਸ ਦੇ ਵਿੱਚ ਅਗਸਤ ਦੇ ਵਿੱਚ ਮੋਟਰ ਵਹੀਕਲ ਟੈਕਸ ਵੀ ਇਹਨਾਂ ਨੇ ਵਧਾਇਆ। 0.5% ਹੁੰਦਾ ਸੀ, ਉਹਨੂੰ ਦੁੱਗਣਾ ਕਰਕੇ 1% ਕਰਤਾ। ਚਾਹੇ ਉਹ ਮੋਟਰਸਾਈਕਲ ਹੈ, ਚਾਹੇ ਕਾਰ ਹੈ, ਚਾਹੇ ਸਕੂਟਰ ਹੈ, ਚਾਹੇ ਸਕੂਟਰੀ ਹੈ, ਜਿਹਦੇ ਤੇ ਤੁਸੀਂ ਜਿਹੜੀ ਚੀਜ਼ ਲਓਗੇ ਉਹਦੇ ਤੇ ਟੈਕਸ ਹੁਣ ਤੁਹਾਨੂੰ ਡਬਲ ਪੰਜਾਬ ਸਰਕਾਰ ਨੂੰ ਦੇਣਾ ਪੈਣਾ। ਇਹਦੇ ਨਾਲ 100 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਹੋਰ ਬੋਝ ਪਾਇਆ। ਇੱਕ 15 ਸਾਲ ਪੁਰਾਣੀਆਂ ਗੱਡੀਆਂ, ਜਿਹੜੀ ਗਰੀਬ ਜਿਹੜਾ ਕੋਈ ਲੈ ਨਹੀਂ ਸਕਦਾ ਵਿਚਾਰਾ ਨਵੀਂ ਗੱਡੀ, 15 ਸਾਲ ਪੁਰਾਣੀ ਗੱਡੀ ਤੇ ਗ੍ਰੀਨ ਟੈਕਸ ਲਾਤਾ, 100 ਕਰੋੜ ਰੁਪਈਆ ਉਹਦਾ ਬੋਝ ਪਾਤਾ। 16 ਜੂਨ 2024 ਨੂੰ ਬਿਜਲੀ ਦੇ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ। ਅਖਬਾਰਾਂ ਦੇ ਮੁਤਾਬਕ ਮੈਂ ਪੜਿਆ 7800 ਕਰੋੜ ਰੁਪਈਆ ਪੰਜਾਬ ਦੇ ਲੋਕਾਂ ਤੇ ਬੋਝ ਪਾਇਆ। ਕਲੈਕਟਰ ਰੇਟ ਅਗਸਤ ਦੇ ਵਿੱਚ ਵਧਾਏ ਗਏ, 2000 ਕਰੋੜ ਰੁਪਈਆ ਉਹਦੇ ਨਾਲ ਲੋਕਾਂ ਤੇ ਬੋਝ ਪੈਣਾ। ਇੱਕ ਨਵੀਂ ਚੀਜ਼ ਇਸ ਸਰਕਾਰ 'ਚ ਮੈਨੂੰ ਦੇਖਣ ਨੂੰ ਮਿਲੀ। ਆਪਾਂ ਕੋਈ ਕਰਜ਼ਾ ਲੈਂਦੇ ਆ, ਹੋਮ ਲੋਨ ਲੈਂਦੇ ਆ ਜਾਂ ਕਾਰ ਲੋਨ ਲੈਂਦੇ ਆ, vehicle loan, home loan, bank ਨੇ ਪੈਸਾ ਦੇਣਾ, ਤੁਸੀਂ ਆਪਦੇ ਡਾਕੂਮੈਂਟਸ ਦੇਣੇ ਆ, ਤੁਸੀਂ ਕਿਸ਼ਤ ਅਦਾ ਕਰਨੀ ਹੈ। ਪਰ ਫਿਰ ਵੀ ਸਰਕਾਰ ਵਿੱਚ ਆ ਗਈ, ਉਹਦੇ ਤੇ ਵੀ 0.25% ਆਪਦਾ ਟੈਕਸ ਲਾਤਾ ਕਿ ਜਿੰਨਾ ਤੁਸੀਂ ਕਰਜ਼ਾ ਲਓਗੇ, ਪੈਸੇ ਤੁਸੀਂ ਮੋੜਨੇ ਆ, ਪਰ ਸਰਕਾਰ ਨੂੰ ਉਹਦੇ ਚੋਂ 0.25% ਤੁਹਾਨੂੰ ਦੇਣਾ ਪੈਣਾ। 1500 ਕਰੋੜ ਰੁਪਏ ਦਾ ਪੰਜਾਬ ਦੇ ਲੋਕਾਂ ਤੇ ਇਹਦੇ ਨਾਲ ਬੋਝ ਪੈ ਰਿਹਾ। ਬੈਂਕ ਕਰਜ਼ਾ ਦੇ ਰਿਹਾ, ਕੋਈ ਬੰਦਾ ਅਦਾ ਕਰ ਰਿਹਾ ਕਰਜ਼ਾ, ਤੇ ਸਰਕਾਰ ਵਿੱਚ ਖਾਮਖਾ ਆਪਦੇ ਪੈਸੇ ਵੀ ਉਡਾ ਕੇ ਬਹਿ ਗਈ। ਇਹ ਲੋਕਾਂ ਦੀ ਸਰਕਾਰ ਜਿਹੜੇ ਆਪਦੇ ਆਪ ਨੂੰ ਕਹਿੰਦੇ ਸੀ। ਫਿਰ 11 ਜੂਨ 2023 ਨੂੰ ਪੈਟਰੋਲ ਤੇ ਡੀਜ਼ਲ ਦੇ ਵਿੱਚ ਵੈਟ ਦਾ ਵਾਧਾ ਕੀਤਾ ਗਿਆ, 900 ਕਰੋੜ ਉਹ। ਫਰਵਰੀ ਦੇ ਵਿੱਚ ਉਦੋਂ ਹੀ 2023 ਚ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਫੇਰ ਵਧਾਈਆਂ ਗਈਆਂ ਸੀ, 900 ਕਰੋੜ ਰੁਪਈਆ ਉਹ। ਤਕਰੀਬਨ ਜਿੰਨੀ ਕੁ ਮੇਰੇ ਕੋਲੇ ਲਿਸਟ ਹੈ, 12,500 ਕਰੋੜ ਰੁਪਈਆ ਸਾਲ ਦਾ। ਇਸ ਤੋਂ ਇਲਾਵਾ ਬੜੇ ਟੈਕਸਸ ਹੈ। ਅਸਲੇ ਦੇ ਲਾਇਸੈਂਸ ਦੀ ਫੀਸ ਵਧਾਤੀ, ਡਰਾਈਵਿੰਗ ਲਾਇਸੈਂਸ ਦੀ ਫੀਸ ਵਧਾਤੀ, ਹੋਰ ਕੋਈ ਵੀ ਤੁਸੀਂ ਸੁਵਿਧਾ ਕੇਂਦਰ 'ਚ ਜਾਂਦੇ ਹੋ ਉਹਦੀ ਫੀਸ ਡਬਲ ਕਰਤੀ, ਸਾਂਝ ਕੇਂਦਰ 'ਚ ਜਾਂਦੇ ਹੋ ਉਹਦੀ ਫੀਸ ਡਬਲ, ਹਰ ਚੀਜ਼ ਦੇ ਵਿੱਚ ਕੀਮਤਾਂ ਵਧਾਈਆਂ। ਤਾਂ ਜਿੰਨੇ ਕੁ ਮੇਰੇ ਕੋਲੇ ਸੀ ਮੈਂ ਤੁਹਾਨੂੰ ਦੱਸਿਆ, 12,500 ਕਰੋੜ ਰੁਪਈਆ ਪੰਜਾਬ ਦੇ ਲੋਕਾਂ ਤੇ ਇੱਕ ਐਡੀਸ਼ਨਲ ਬੋਝ ਪੈ ਗਿਆ। ਸੋ ਤੁਸੀਂ ਵੇਖੋ, ਬੋਰੋਇੰਗ ਅਪ ਹੋ ਗਈ, ਨਵੇਂ ਟੈਕਸ ਲੈਵੀ ਕਰਤੇ, ਸੋਸ਼ਲ ਸੈਕਟਰ ਦੀਆਂ ਸਾਰੀਆਂ ਸਕੀਮਾਂ ਬੰਦ ਕਰਤੀਆਂ। ਤੁਸੀਂ ਵੇਖੋਗੇ ਸੁਵਿਧਾ ਕੇਂਦਰ ਬੰਦ, ਸੇਵਾ ਕੇਂਦਰ ਬੰਦ, ਆਟਾ ਦਾਲ ਦੇ ਵਿੱਚੋਂ ਦਾਲ ਬੰਦ ਹੋ ਗਈ, ਕਾਰਡ ਕੱਟੇ ਗਏ ਲੋਕਾਂ ਦੇ ਤੇ 30 ਕਿਲੋ ਤੋਂ ਕਣਕ 5 ਕਿਲੋ ਤੇ ਆ ਗਈ। ਗਰੀਬਾਂ ਨੂੰ ਭਾਂਡੇ ਮਿਲਦੇ ਹੁੰਦੇ ਸੀ, ਉਹ ਬੰਦ। ਗਰੀਬ ਬੱਚੀਆਂ ਨੂੰ ਪੜਨ ਵਾਸਤੇ ਸਾਈਕਲ ਬਾਦਲ ਸਾਹਿਬ ਦਿੰਦੇ ਸੀ, ਉਹ ਬੰਦ। ਤੀਰਥ ਯਾਤਰਾ ਸਕੀਮ ਬੰਦ ਕਰਤੀ, ਭਗਤ ਪੂਰਨ ਸਿੰਘ ਹੈਲਥ ਇੰਸ਼ੋਰੈਂਸ ਸਕੀਮ ਬੰਦ ਕਰਤੀ, ਸ਼ਗਨ ਸਕੀਮ ਬੰਦ ਹੋ ਗਈ, ਰਿਵਾਈਜ਼ਡ ਪੈਨਸ਼ਨ ਜਿਹੜੀ ਹੈ ਉਹ ਨਹੀਂ ਮਿਲੀ। 1000 ਰੁਪਈਆ ਬੀਬੀਆਂ ਨੂੰ ਵਾਅਦਾ ਕੀਤਾ ਸੀ, ਉਹ ਨਹੀਂ ਅੱਜ ਤੱਕ ਮਿਲਿਆ। ਤੇ ਜਿਹੜੇ ਕਹਿੰਦੇ ਸੀ ਕੁਕੜੀਆਂ ਦਾ ਤੇ ਬੱਕਰੀਆਂ ਦਾ ਵੀ ਮੁਆਵਜ਼ਾ ਮਿਲੂਗਾ, ਨਾ ਹੜ੍ਹਾਂ ਦਾ ਮੁਆਵਜ਼ਾ ਮਿਲਿਆ ਤੇ ਨਾ ਖਰਾਬੇ ਦਾ ਮੁਆਵਜ਼ਾ ਮਿਲਿਆ। ਸੁੰਡੀ ਵੀ ਪਈ ਫਸਲਾਂ ਨੂੰ, ਉਹਦਾ ਮੁਆਵਜ਼ਾ ਨਹੀਂ ਮਿਲਿਆ। ਸੋਸ਼ਲ ਵੈਲਫੇਅਰ ਸਕੀਮ ਦੀ ਹਰ ਚੀਜ਼ ਬੰਦ ਹੋ ਗਈ, ਨਵੀਆਂ ਕੋਈ ਆਈਆਂ ਨਹੀਂ। ਇਨਫਰਾਸਟ੍ਰਕਚਰ ਪ੍ਰੋਜੈਕਟ ਕੋਈ ਨਵਾਂ ਪੰਜਾਬ 'ਚ ਨਹੀਂ ਸ਼ੁਰੂ ਹੋਇਆ। ਮੈਂ ਚੈਲੰਜ ਕਰਦਾ ਭਗਵੰਤ ਮਾਨ ਨੂੰ, ਇੱਕ ਵੀ ਨਵਾਂ ਸਕੂਲ, ਕਾਲਜ, ਯੂਨੀਵਰਸਿਟੀ, ਹਸਪਤਾਲ, ਕੋਈ ਨਵੀਂ ਸੜਕ, ਕੋਈ ਨਵੀਂ ਮੰਡੀ, ਕੋਈ ਨਵੀਂ ਕੱਸੀ, ਕੋਈ ਨਵਾਂ ਖਾਲ, ਕੋਈ ਨਵਾਂ ਗ੍ਰਿਡ, ਕੋਈ ਨਵਾਂ ਪਾਵਰ ਪਲਾਂਟ, ਕੋਈ ਨਵਾਂ ਏਅਰਪੋਰਟ, ਕੋਈ ਨਵਾਂ ਬ੍ਰਿਜ, ਕੋਈ ਨਵੀਂ ਹਾਈਵੇ ਪੰਜਾਬ ਦੇ ਵਿੱਚ ਦਿਖਾ ਦੇ, ਮੈਂ ਮੰਨ ਲੂੰਗਾ ਕਿ ਭਗਵੰਤ ਮਾਨ ਨੇ ਅਨਪ੍ਰੈਸੀਡੈਂਟਡ ਡਿਵੈਲਪਮੈਂਟ ਕੀਤੀ। ਨਾ ਨਵੀਆਂ ਚੀਜ਼ਾਂ ਬਣਾਈਆਂ, ਪੁਰਾਣੀਆਂ ਰਿਪੇਅਰ ਨਹੀਂ ਹੋ ਰਹੀਆਂ, ਸੋਸ਼ਲ ਵੈਲਫੇਅਰ ਸਕੀਮਸ ਬੰਦ ਹੋ ਗਈਆਂ, ਕਰਜ਼ੇ ਦੀ ਪੰਡ ਫੇਰ ਦਿਨੋਂ ਦਿਨ ਚੜ੍ਹਦੀ ਜਾ ਰਹੀ। ਇਹ ਫਿਰ ਫਾਈਨੈਂਸ਼ੀਅਲ ਮਿਸਮੈਨੇਜਮੈਂਟ ਹੀ ਕਹੂੰਗੇ ਨਾ। ਇਹ ਚੀਜ਼ਾਂ ਕੈਗ ਦੀ ਰਿਪੋਰਟ ਦੇ ਵਿੱਚ ਵੀ ਹਾਈਲਾਈਟ ਹੋਈਆਂ ਆ। ਮੇਰੇ ਕੋਲ ਇਹ ਕੈਗ ਦੀ ਰਿਪੋਰਟ ਹੈ 2000, ਹਜੇ ਨਾਲੇ 2022-23 ਦੀ ਹੈ, 2000, ਹਾਂ, ਈਅਰ ਐਂਡਿੰਗ 31 ਮਾਰਚ 2023, ਪਹਿਲੇ ਸਾਲ ਦੀ ਹੈ ਸਰਕਾਰ ਦੀ। ਇੱਕ ਦੋ ਚੀਜ਼ਾਂ ਤੁਹਾਨੂੰ ਮੈਂ ਜ਼ਰੂਰ ਇਹਦੇ ਚ ਪੜ੍ਹ ਕੇ ਦੱਸਣੀਆਂ ਚਾਹੂੰਗਾ। ਇਹਦੇ ਚ ਇਹਨਾਂ ਨੇ ਹਾਈਲਾਈਟ ਕੀਤਾ ਹੈ ਕਿ ਸਰਕਾਰ ਨੇ ਕੈਪੀਟਲ ਐਕਸਪੈਂਡੀਚਰ 2022-23 ਚ ਟੋਟਲ ਐਕਸਪੈਂਡੀਚਰ ਜਿਹੜਾ ਕੀਤਾ, ਉਹਦਾ ਸਿਰਫ 5.48% ਕੈਪੀਟਲ ਐਕਸਪੈਂਡੀਚਰ ਹੈ। Capital expenditure is expenditure on development, making new services, ਕੋਈ ਨਵੀਆਂ ਚੀਜ਼ਾਂ ਬਣਾਉਣ ਤੇ ਜਿਹੜਾ ਖਰਚਾ ਕਰਦੇ ਹੋ। ਆਪਦੇ ਟੋਟਲ ਖਰਚ ਦਾ 5% ਕੇਵਲ ਕੈਪੀਟਲ ਐਕਸਪੈਂਡੀਚਰ ਕੀਤਾ। ਇੱਕ ਚੀਜ਼ ਹੋਰ ਬੜੀ ਇੰਪੋਰਟੈਂਟ ਹਾਈਲਾਈਟ ਕੀਤੀ ਹੈ, capital expenditure was just 7% of the total borrowings। ਜਿੰਨਾ ਕਰਜ਼ਾ ਸਰਕਾਰ ਨੇ ਲੈ ਲਿਆ, ਉਹਦੇ ਚੋਂ ਕੇਵਲ 7% ਇਹਨਾਂ ਨੇ ਕੈਪੀਟਲ ਐਕਸਪੈਂਡੀਚਰ ਕੀਤਾ। ਬਾਕੀ ਸਾਰਾ ਆਪਦੀ ਫਜ਼ੂਲ ਖਰਚੀ ਤੇ ਲਾ ਲਓ, ਆਪਦੇ ਜਹਾਜ਼ਾਂ ਤੇ ਲਾ ਲਓ, ਆਪਦੀ ਐਡਵਰਟਾਈਜ਼ਮੈਂਟ ਤੇ ਲਾ ਲਓ, ਆਪਦੇ ਹੈਲੀਕਾਪਟਰਾਂ ਤੇ ਲਾ ਲਓ ਜਾਂ ਕਰਜ਼ਾ ਲੈ ਕੇ ਕਰਜ਼ਾ ਅਦਾ ਕਰਨ ਤੇ ਲਾ ਲਓ, ਬਾਕੀ ਸਾਰਾ ਪੈਸਾ ਉਹਦੇ ਤੇ ਗਿਆ। ਆ ਦੇਖੋ ਤੁਸੀਂ ਪੜਨ, ਬੜੀ ਇੰਪੋਰਟੈਂਟ ਲਾਈਨ ਹੈ।
The state government spent only 5.8% of the total expenditure in 2022-23 on capital account. Capital expenditure was just 7% of the total borrowing. Thus, the borrowed funds were being used mainly for meeting current consumption and repayment of borrowings instead of capital creation or development activities. ਇਹ ਕੈਗ ਦੀ ਰਿਪੋਰਟ ਹੈ ਜਿਹੜੀ ਆਈ ਹੈ। ਸੋ ਇਹ ਬੜੀਆਂ ਇੰਪੋਰਟੈਂਟ ਚੀਜ਼ਾਂ ਕੈਗ ਨੇ ਹਾਈਲਾਈਟ ਕੀਤੀਆਂ ਕਿ ਕਿਵੇਂ ਪੰਜਾਬ ਦਾ ਫਿਸਕਲ ਡੈਫਿਸਿਟ ਵੱਧਦਾ ਜਾ ਰਿਹਾ। ਫਿਸਕਲ ਡੈਫਿਸਿਟ ਹੁੰਦਾ ਹੈ ਤੁਹਾਡੀ ਟੋਟਲ ਆਮਦਨ ਕਿੰਨੀ ਹੈ ਤੇ ਟੋਟਲ ਖਰਚਾ ਕਿੰਨਾ ਹੈ, ਉਹਦਾ ਜਿਹੜਾ ਗੈਪ ਹੈ ਉਹਨੂੰ ਫਿਸਕਲ ਡੈਫਿਸਿਟ ਕਹਿੰਦੇ ਆ। 2019 ਤੱਕ ਇਹ ਗੈਪ 16,000 ਕਰੋੜ ਰੁਪਈਆ ਸੀ, ਅੱਜ ਵੱਧ ਕੇ 33,930 ਕਰੋੜ, ਆਲਮੋਸਟ 34,000 ਕਰੋੜ ਰੁਪਈਆ ਫਿਸਕਲ ਡੈਫਿਸਿਟ ਹੋ ਗਿਆ। ਜਿੰਨੀ ਸਟੇਟ ਦੀ ਆਮਦਨ ਹੋ ਰਹੀ ਹੈ ਤੇ ਜਿੰਨਾ ਸਟੇਟ ਖਰਚ ਕਰ ਰਿਹਾ, ਉਹਦੇ ਚ 34,000 ਕਰੋੜ ਰੁਪਈਏ ਦਾ ਫਰਕ ਹੈ ਇੱਕ ਸਾਲ ਦੇ ਵਿੱਚ ਆ ਰਿਹਾ। ਇਸ ਸਾਲ ਤਾਂ ਉਦੋਂ ਵੀ ਵੱਧ ਜਾਣਾ। ਤੇ ਫਿਰ ਇਹ ਪੈਸਾ ਆਉਣਾ ਕਿੱਥੋਂ ਹੈ ਤੇ ਇਹ ਪੈਸਾ ਲੱਗ ਕਾਹਦੇ ਤੇ ਰਿਹਾ ਜਦੋਂ ਤੁਸੀਂ ਇੰਨਾ ਲਾ ਰਹੇ ਹੋ? ਜਿਵੇਂ ਮੈਂ ਪਹਿਲਾਂ ਹਾਈਲਾਈਟ ਕੀਤਾ, ਬਣ ਕੁਛ ਰਿਹਾ ਨਹੀਂ ਸੂਬੇ 'ਚ, ਤੇ ਫਿਰ ਪੈਸਾ ਜਾ ਕਿੱਥੇ ਰਿਹਾ? ਤੁਸੀਂ ਇਹ ਵੇਖੋ, ਇਹ ਜਿਹੜੀ ਡੈਟ ਦੀਆਂ ਫਿਗਰਸ ਮੈਂ ਤੁਹਾਨੂੰ 3.75 ਲੱਖ ਕਰੋੜ ਦੀਆਂ ਦਿੱਤੀਆਂ, ਇਸ ਤੋਂ ਇਲਾਵਾ ਸਰਕਾਰ ਆਪਦੀਆਂ ਕਾਰਪੋਰੇਸ਼ਨਸ ਰਾਹੀਂ, ਆਪਦੀਆਂ ਪੀਐਸਯੂਜ਼ ਰਾਹੀਂ, ਆਪਦੇ ਬੋਰਡਸ ਤੇ ਵੀ ਕਰਜ਼ਾ ਲੈ ਰਿਹਾ। ਜਿਵੇਂ ਮੰਡੀ ਬੋਰਡ ਤੇ ਅੱਡ ਲੈ ਲਿਆ, ਮਾਰਕਫੈਡ ਨੂੰ ਕਹਿਤਾ ਅੱਡ ਲੈ ਲਓ। 3500 ਕਰੋੜ ਰੁਪਈਆ ਇਹ ਕੈਗ ਨੇ ਹਾਈਲਾਈਟ ਕੀਤਾ ਪਿਆ ਕਿ ਇਹਨਾਂ ਦੇ ਪਬਲਿਕ ਸੈਕਟਰ ਅੰਡਰਟੇਕਿੰਗਸ ਨੇ ਡੈਟ ਲੈ ਲਿਆ, ਉਹ ਸਰਕਾਰ ਦੇ ਡੈਟ ਤੋਂ ਇਲਾਵਾ ਹੈ। ਐਂਡ ਹਰ ਤਰ੍ਹਾਂ ਨਾਲ ਗਵਰਨਮੈਂਟ ਆਫ ਇੰਡੀਆ ਨੇ ਜਿਹੜੇ ਹਰ ਸੂਬੇ ਦੇ ਪੈਰਾਮੀਟਰਸ ਰੱਖੇ ਹੈ ਕਿ ਫਿਸਕਲ ਡੈਫਿਸਿਟ ਕਿੰਨਾ ਹੋਣਾ ਚਾਹੀਦਾ ਹੈ, ਰੈਵਨਿਊ ਡੈਫਿਸਿਟ ਕਿੰਨਾ ਹੋਣਾ ਚਾਹੀਦਾ ਹੈ, ਤਾਂ ਕਿ ਸਟੇਟਸ ਦੀ ਇਕਨੋਮੀ ਜਿਹੜੀ ਹੈ ਉਹ ਕੰਟਰੋਲ 'ਚ ਰਵੇ। ਪੰਜਾਬ ਸਰਕਾਰ ਤਾਂ ਸਭ ਕੁਝ ਹੀ ਛਿੱਕੇ ਮਾਰ ਕੇ ਪਾਰ ਕਰ ਗਈ। ਹਿੰਦੁਸਤਾਨ ਦੀ ਸਰਕਾਰ ਕਹਿੰਦੀ ਹੈ ਕਿ ਫਿਸਕਲ ਡੈਫਿਸਿਟ 2% ਤੋਂ ਥੱਲੇ ਰਹਿਣਾ ਚਾਹੀਦਾ, 1.99%। ਸਾਡਾ ਹੋ ਗਿਆ 3.87%, ਡਬਲ ਹੋ ਗਿਆ ਉਹਦਾ। ਰੈਵਨਿਊ ਡੈਫਿਸਿਟ ਉਹ ਕਹਿੰਦੇ ਆ 3.78% ਰਹਿਣਾ ਚਾਹੀਦਾ, ਸਾਡਾ 5% ਟੱਪ ਗਿਆ, ਡੂਢਾ ਹੋ ਗਿਆ ਉਹਦਾ। ਫਿਰ ਇਹ ਸਟੇਟ ਜਾਊਗਾ ਕਿੱਥੇ ਜੀ? ਮੈਂ ਇੱਕ ਚੀਜ਼ ਜ਼ਰੂਰ ਅਖੀਰ ਦੇ ਵਿੱਚ ਕਹਿਣੀ ਚਾਹੂੰਗਾ ਕਿ ਅਸੀਂ ਇੱਕ ਤਾਂ ਕੇਂਦਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ 10,000 ਕਰੋੜ ਰੁਪਏ ਦੀ ਐਡੀਸ਼ਨਲ ਬੋਰੋਇੰਗ ਦੀ ਪਰਮਿਸ਼ਨ ਮੰਗੀ ਹੈ ਪੰਜਾਬ ਸਰਕਾਰ ਨੇ, ਉਹ ਡਿਨਾਈ ਕੀਤੀ ਜਾਵੇ। ਇਹ ਕਰਜ਼ਾ ਚੜ੍ਹਦਾ ਗਿਆ ਤਾਂ ਲਾਹੁਣਾ ਕਿਹਨੇ ਹੈ? ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਨਾਂ ਨੇ ਤਾਂ 2 ਸਾਲਾਂ ਨੂੰ ਤੁਰ ਜਾਣਾ ਆਪਦਾ ਬੋਰੀਆ ਬਿਸਤਰਾ ਲੈ ਕੇ, ਅੱਧੀ ਸਰਕਾਰ ਨੇ ਤਾਂ ਕੈਨੇਡਾ ਭੱਜ ਜਾਣਾ। ਜੋ ਕੁਝ ਹਾਲਾਤ ਇਹਨਾਂ ਨੇ ਕੀਤੇ ਆ, ਪਤਾ ਮਗਰੋਂ ਜਿਹੜਾ ਕਾਨੂੰਨ ਆ ਉਹਦਾ ਸਾਹਮਣਾ ਕਰਨਾ ਪਊਗਾ।